ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਤੇ Bathinda police ਵੱਲੋਂ ਵੱਡੀ ਇੱਕ ਕਾਰਵਾਈ, ਤੀਹ ਹਜ਼ਾਰ ਨਸ਼ੀਲੀਆਂ ਗੋਲੀਆਂ ਸਮੇਤ ਤਿੰਨ ਨੂੰ ਕੀਤਾ ਗਿਆ ਗ੍ਰਿਫਤਾਰ। ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਦਿੱਤੀ ਗਈ ਜਾਣਕਾਰੀ। ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਭੁੱਚੋ ਮੰਡੀ ਦੇ ਰਹਿਣ ਵਾਲੇ ਤਿੰਨ ਵਿਅਕਤੀਆਂ ਨੂੰ ਸੀਆਈਏ ਵਨ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੇ ਥਾਣਾ ਕੈਂਟ ਵਿਖੇ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ। ਇਹਨਾਂ ਦੇ ਕੋਲੋਂ ਤੀਹ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਅਤੇ ਇਹਨਾਂ ਦੇ ਵਿੱਚ ਇੱਕ ਉਹ ਵਿਅਕਤੀ ਹੈ ਜਿਸ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਵਿਅਕਤੀ ਦੇ ਕੋਲੋਂ ਇੱਕ ਲੱਖ ਨਸ਼ੀਲੀ ਗੋਲੀ ਬਰਾਮਦ ਕੀਤੀ ਗਈ ਸੀ ਅਤੇ ਹੁਣ ਇਹਨਾਂ ਤੇ ਥਾਣਾ ਕੈਂਟ ਵਿਖੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਵੀ ਪੁਲਿਸ ਵੱਲੋਂ ਖੰਗਾਲੇ ਜਾਣਗੇ। ਦੱਸ ਦਈਏ ਕਿ ਲਗਾਤਾਰ Bathinda police ਵੱਲੋਂ ਨਸ਼ੇ ਦੀਆਂ ਵੱਡੀਆਂ ਰਿਕਵਰੀਆਂ ਕੀਤੀਆਂ ਜਾ ਰਹੀਆਂ ਅਤੇ ਹੁਣ ਸੀਆਈਏ ਵਨ ਦੀ ਪੁਲਿਸ ਪਾਰਟੀ ਵੱਲੋਂ ਇੱਕ ਹੈਵੀ ਰਿਕਵਰੀ, ਵੱਡੀ ਰਿਕਵਰੀ ਕੀਤੀ ਹੈ, ਜਿਸ ਦੇ ਵਿੱਚ ਤੀਹ ਹਜ਼ਾਰ ਨਸ਼ੀਲੀਆਂ ਗੋਲੀਆਂ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੇ ਥਾਣਾ ਕੈਂਟ ਵਿਖੇ ਮਾਮਲਾ ਦਰਜ ਕਰਕੇ ਇਹਨਾਂ ਤਿੰਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਅਦਾਲਤ ਵਿੱਚ ਪੇਸ਼ ਕਰਕੇ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰੇਗੀ ਤੇ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਪੁਲਿਸ ਵੱਲੋਂ ਖੰਗਾਲੇ ਜਾਣਗੇ।
ਹਾਂਜੀ ਸਰ, ਤੀਹ ਹਜ਼ਾਰ ਨਸ਼ੀਲੀਆਂ ਗੋਲੀਆਂ ਫੜੀਆਂ ਗਈਆਂ Bathinda police ਵੱਲੋਂ, ਕੀ ਕਹਿਣਾ ਚਾਹੋਗੇ?
ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਸੀਆਈਏ ਵਨ ਦੀ ਟੀਮ ਵੱਲੋਂ ਅ, ਤਿੰਨ ਵਿਅਕਤੀ ਜਿਹੜੇ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਤੀਹ ਹਜ਼ਾਰ ਜਿਹੜੀ ਗੋਲੀਆਂ ਨੇ ਬਰਾਮਦ ਕੀਤੀਆਂ ਗਈਆਂ ਨੇ। ਇਹ ਤਿੰਨ ਵਿਅਕਤੀ ਅ, ਤਰਲੋਚਨ, ਰੇਸ਼ਮ, ਅ, ਰੌਸ਼ਨ ਐਂਡ ਸੁਖਦੀਪ, ਇਹ ਤਿੰਨੋਂ ਭੁੱਚੋ ਕਲਾਂ ਦੇ ਰਹਿਣ ਵਾਲੇ ਨੇ। ਤੇ ਇਹਦੇ ਵਿੱਚ ਜਿਹੜਾ ਸੁਖਦੀਪ ਨਾਮ ਦਾ ਵਿਅਕਤੀ ਹੈ, ਇਹਦੇ ਤੇ ਪਹਿਲਾਂ ਵੀ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਲੱਖ ਗੋਲੀ ਰਿਕਵਰ ਹੋਈ ਸੀ, ਉਸ ਸੰਬੰਧ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ ਤੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਜੇਲ੍ਹ ਦੇ ਵਿੱਚ ਹੀ ਬੰਦ ਸੀਗਾ। ਥੋੜ੍ਹੀ ਦੇਰ ਪਹਿਲਾਂ ਹੀ ਇਹ ਜ਼ਮਾਨਤ ਤੇ ਆਇਆ ਸੀਗਾ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਹੈਗਾ ਇਸ ਕਾਰੋਬਾਰ ਦੇ ਵਿੱਚ ਲੱਗੇ ਹੋਏ ਸੀਗੇ। ਤੋ ਇਸ ਸੰਬੰਧ ਦੇ ਵਿੱਚ ਅਸੀਂ ਅਹ, ਥਾਣਾ ਕੈਂਟ ਦੇ ਵਿੱਚ ਮੁਕੱਦਮਾ ਨੰਬਰ ਸਤੱਤਰ ਅੰਡਰ ਸੈਕਸ਼ਨ ਐਨਡੀਪੀਐਸ ਐਕਟ ਦਰਜ ਰਜਿਸਟਰ ਕਰ ਲਿਆ ਤੇ ਫਰਦਰ ਜਿਹੜੀ ਹੈਗੀ ਅੱਗੇ ਵੀ ਉਹਨਾਂ ਦੀ ਇੰਟਰੋਗੇਸ਼ਨ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਨਸ਼ੀਲੀਆਂ ਗੋਲੀਆਂ ਸੀ ਕਿੱਥੋਂ ਲੈ ਕੇ ਆਏ, ਅੱਗੇ ਫਰਦਰ ਕਿੱਥੇ ਕਿੱਥੇ ਵੇਚਦੇ ਸੀਗੇ। ਸੋ ਉਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਇਹ ਕਿੰਨੇ ਟਾਈਮ ਦੇ ਇਸ ਕਾਰੋਬਾਰ 'ਚ ਅਟੈਚ ਸੀਗੇ?
ਇਹ ਕਾਫੀ ਦੇਰ ਦੇ ਇਸ ਚੀਜ਼ ਦੇ ਵਿੱਚ ਲੱਗੇ ਹੋਏ ਆ। ਜਿੱਦਾਂ ਮੈਂ ਦੱਸਿਆ ਵੀ ਪਹਿਲਾਂ ਵੀ ਇਹਨਾਂ ਤੋਂ ਇੱਕ ਅਹ, ਲੱਖ ਗੋਲੀ ਦੇ ਕਰੀਬ ਜਿਹੜੀ ਹੈਗੀ ਹੈ ਸੁਖਦੀਪ ਤੋਂ ਰਿਕਵਰ ਹੋਈਆਂ ਸੀਗੀਆਂ ਤੇ ਬੇਲ ਤੋਂ ਆਉਣ ਤੋਂ ਬਾਅਦ ਦੁਬਾਰਾ ਜਿਹੜੇ ਹੈਗੇ ਇਸ ਅਹ, ਕੰਮ ਦੇ ਵਿੱਚ ਲੱਗੇ ਹੋਏ ਸੀਗੇ। ਹੁਣ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਤੀਹ ਹਜ਼ਾਰ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ। ਫਰਦਰ ਜਿਹੜੀ ਹੈਗੀ ਹੈ ਅਹ, ਇਹਨਾਂ ਤੋਂ ਹੋਰ ਵੀ ਜਿਹੜੀ ਕਾਫੀ ਸਾਨੂੰ ਇਨਪੁਟਸ ਮਿਲੀਆਂ ਨੇ, ਉਹਨਾਂ ਦੇ ਵੀ ਅਸੀਂ ਵਰਕ ਕਰ ਰਹੇ ਹਾਂ।
ਸਰ, ਇਹ ਰਹਿਣ ਵਾਲੇ ਬੇਸਿਕ ਕਿੱਥੋਂ ਦੇ ਆ?
ਇਹ ਤਿੰਨੇ ਬੰਦੇ ਜਿਹੜੇ ਹੈਗੇ ਨੇ ਭੁੱਚੋ ਕਲਾਂ ਦੇ ਰਹਿਣ ਵਾਲੇ ਨੇ।
ਸਰ, ਇਸ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਪਦਾਰਥ ਵੇਚ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਮਾੜੇ ਕੰਮ ਦਾ ਮਾੜਾ ਨਤੀਜਾ ਹੈ। ਜਿਹੜਾ ਵੀ ਬੰਦਾ ਕਿਸੇ ਮਾੜੇ ਕੰਮ ਦੇ ਵਿੱਚ ਇਨਵੋਲਵ ਹੈ, ਚਾਹੇ ਉਹ ਕਿਸੇ ਨਸ਼ੇ ਦੇ ਵਿੱਚ, ਸਮਗਲਿੰਗ ਦੇ ਵਿੱਚ ਹੈਗਾ, ਇੱਕ ਨਾ ਇੱਕ ਦਿਨ ਉਹਨਾਂ ਨੂੰ ਫੜਿਆ ਜਾਣਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ, ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਇਹ ਕੰਮ ਕਾਰ ਬੇਸਿਕ ਇਹੀ ਕਰਦੇ ਸੀ ਕਿ ਕੋਈ ਹੋਰ ਵੀ ਕੰਮ ਕਰਦੇ?
ਨਹੀਂ, ਇਹ ਮ- ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਕਿ ਜਿਹੜਾ ਇਹਨਾਂ ਦਾ ਮੇਨ ਕੰਮ ਸੀ, ਗੋਲੀਆਂ ਵੇਚ ਕੇ ਗੁਜ਼ਾਰਾ ਕਰਦੇ ਸੀ।